ਕਲਬਾ ਸਾਰੇ ਦਾ ਵੀ ਜੋ ਦਾ ਨਿਕਾ ਮੂੜਾ ਵੈਲਾ ਛੋਟਾ ਆਉਂ ਤੋ ਰਾ ਕੇ ਨਾ ਪਹਿਲਾ ਕੋਈ ਪਲੇਸ ਨਹੀਂ ਸਾਡੇ 2 ਢਾਈ ਸਾਲ ਦਾ ਜੋ ਦਾ ਛੋਟਾ ਮੂੜਾ ਵੈ ਜਾਦਾ ਨਾ ਆਉਂ ਤੋ ਉਹਦੇ ਘਰ ਵਾਲੀ ਅਵਾਰਾ ਇੱਕ ਜਨਾਨੀ ਲੈ ਆਦਾ ਉਹ ਲਿਆਂਦੇ باوجود ਜੋ ਆਣਾ ਨੂੰ ਪਲੇਸ ਪੈਣਾ ਹੀ ਪਣਾ ਉਹਨ ਕਿ ਉਹਨ ਲੜ ਨਾਲ ਕੋਲ ਨਾਲ ਕਦੀ ਸੋਛੀ ਬੰਨਾ ਪਰ ਸਹੀ ਜੋ ਕਿ ਬਾਹਰ ਮੈਨੂੰ ਡਸਤ ਪਾਣੀ ਆ ਆਈ ਵੀ ਡਰਦੇ ਡਰਦੇ ਕੋ ਟਾਈਮ ਕੱਢਿਆ ਹਾਂਜੀ ਨਹੀਂ ਨਹੀਂ ਛੋਟੀ ਨੇ ਛੋਟੀ ਨੇ ਹਾਂ ਵੱਡੀ ਨੇ ਛੋਟੀ ਨੇ ਜਿਹੜੇ ਡੈਸ ਤੋਂ ਪਾਣੀ ਦੇ ਡਰਨਾ ਹੀ ਘਰ ਦੇ ਨੇ ਵੀ ਡਰਨਾ ਬਹੁਤ ਜ਼ਿਆਦਾ ਵੱਡੇ ਮੂੜੇ ਦੇ ਬੇਟੇ ਨੂੰ ਡਰਨਾ ਉਹਨੂੰ ਡੈਸ ਤੋਂ ਪਾਣੀ ਆ ਤੇ ਉਹਦੀ ਕਾਰਵਾਈ ਬਦਲਾ ਬਹੁਤਾ ਹੀ ਚਾਲ ਖਰਾਬ ਹੈ ਕੰਮ ਸਾਰਾ ਉਹਦਾ ਹੀ ਹੈ ਜੋ ਵੀ ਕੀਤਾ ਆਹੜੀ ਕੁੜੀ ਇਹ ਕੁੜੀ ਦੀ ਮੋੜ ਮੈਂ ਉਹਨੇ ਘਰ ਨਹੀਂ ਹੈਗਾ ਜਿਸਾਂ ਗੱਲਬਾਤ ਹੋਈ ਹੈ ਮੈਂ ਬਾਹਰ ਹੀ ਪੈਲੀ ਸੀ ਇਹਨਾਂ ਪਹਿਲਾਂ ਹੀ ਪਲਾਨ ਬਣਾਇਆ ਸੀਗਾ ਦਿਲਜੀਤ ਸਹਣੀ ਤੇ ਪੂਨਮ ਹੈਗੀ ਦੋਨੇ ਵੇ ਦਖਲ ਕੀਤਾ ਦਾ ਵੇ ਦਖਲ ਕੀਤਾ ਉਹ ਗਿਆ ਵੀ ਇਹ ਘਰ ਨੂੰ ਆਈ ਜਾਂਦਾ ਤਿੰਨ ਵਾਰੀਆਂ ਨਾਲ 112 ਨਾਲ ਬਦ ਪੁਲਿਸ ਮਂਗਾਈ ਆ ਪੁਲਿਸ ਵਾਲੇ ਅੰਦਰ ਵੜਦਾ ਇਹ ਦੋਸੀ ਇਹ ਇਹਨਾਂ ਨੇ ਮਾਰਿਆ ਦੋਸੀ ਆ ਕੇ ਮਾਰੇ ਜਾਣਾ ਨਹੀਂ ਤੇ ਸ਼ੱਕ ਆ ਇਹ ਕੋਈ ਤੁਹਾਡੀ ਕੀ ਲੱਗਦੀ ਆ ਨੂੰ ਸਾਡੇ ਵੱਡੀ ਹਾਂਜੀ ਹਾਂਜੀ ਇਹਨਾਂ ਲੜਦੇ ਵੀ ਰਹੇ ਨਾ ਪਿਛਲੇ ਸਾਲ ਵੀ ਲੜੇ ਮੈਂ ਕਈ ਵਾਰੀ ਦਿਖਿਆ ਡਰਦੇ ਆਂ ਪਿਛੇ ਹੋਏ ਨਾ ਉਹ ਜੋ ਆਈਆਂ ਨੇ ਦੋ ਤਿੰਨ ਢਾਈ ਸਾਲ ਤੋਂ ਕੇਸ ਕਰ ਰਹੀ ਆਈ ਰਹੀ ਆ ਵੇ ਸਾੜਿਆ ਨੇ ਪੁਲਿਸ ਨੇ ਹੁਣ ਕਿੰਨੂ ਕਿੰਨੂ ਗ੍ਰਿਫਤਾਰ ਕੀਤਾ ਉਹ ਸਾਨੂੰ ਸਾਡੇ ਘਰ ਦੇ ਆ ਗਏ ਨਾ ਵਿਜੇ ਲక్ష్ਮੀ ਬਟਾ ਬੇਟਾ ਜੀ ਦੋਨੋਂ ਕਾਰਵਾਈ ਕੀਤੀ ਉਹਨਾਂ ਨੂੰ ਤੁਸੀਂ ਕੀ ਚਾਹੁੰਦੇ ਤਿਲਜੀਤ ਸੈਣੀ ਪੂਨਮ ਸੈਣੀ ਉਹ ਤੁਹਾਡੀ ਕਿ ਲੱਗਦੀ ਹੈ ਉਹ ਬੇਟੇ ਨੇ ਵਿਆਹ ਕਿੱਥੇ ਦਾ ਮਤਲਬ ਪਠਾਨਕੋਟ ਜਾ ਕੇ ਪੁੱਛੋ ਉਹਨਾਂ ਮਤਲਬ 12 ਜਨਾਨੀ ਲੈ ਆਂਦੀ ਦੀ ਆ ਕਿੰਨਾ ਬੱਚੇ ਦੀ ਮਾਇਆ 22 ਸਾਲ ਦੀ ਕੁੜੀ 19 ਸਾਲ ਦੀ ਕੁੜੀ 12 13 ਸਾਲ ਦਾ ਮੋੜਾ ਮਤਲਬ ਤੁਹਾਡੀ ਘਰ ਵਾਲੀ ਦੋਸ਼ੀ ਨਹੀਂ ਹੈਗੀ ਇਸ ਲਈ ਘਰ ਵਾਲੀ ਦੋਸ਼ੀ ਕੋਈ ਨਹੀਂ ਹੋਈ ਇਹ ਘਰ ਉਹ ਦੋਨੇ ਦੋਸ਼ੀ ਨੇ ਦੋਨਾਂ ਨੇ ਕੀਤਾ ਇਹ ਕਰੀਮ ਜੋ ਕੀਤਾ ਇਹਦਾ ਕਾਰਨ ਇਹ ਹੈਗਾ ਤਿੰਨ ਬੱਚੇ ਛੱਡ ਕੇ ਆਈ ਦੀ ਆ ਇੱਕ ਕ੍ਰੇਮ ਉੱਥੇ ਵੀ ਕੀਤਾ ਜਾਗਾ ਮੇਰੇ ਨਾਲ ਚੱਲੋ ਮੈਂ ਤਾਂ ਦੁਕਾਨਾ ਉੱਥੇ ਸਾਰੀ ਸੋਰੀ ਤੇ ਬੇਟੀ ਮੇਰੀ ਮੈਂ ਨਾ 6 ਮਹੀਨੇ ਦੀ ਮਤਲਬ ਆਪਣੀ ਭੈਣ ਕੋ ਗੋਦ ਲਈ ਸੀ ਤੇ ਪਾਲਿਆ ਪੋਸਿਆ ਪੜਾਇਆ ਹਿੰਦੂ ਰਵਾਇਜ ਦੇ ਨਾਲ ਮਦਰੀਤੀ ਰਵਾਇਜ ਦੇ ਨਾਲ ਇਹਦਾ ਵਿਆਹ ਕੀਤਾ ਤੇ 3 ਤਰੀਕ ਨੂੰ ਦਸੰਬਰ ਮਹੀਨੇ ਸਾਨੂੰ ਪਤਾ ਲੱਗਿਆ ਵੀ ਇਹਦੀ ਨਾ ਮਤਲਬ ਸੋਰੀਏ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਗਿਆ ਜੀ ਤੇ ਹੁਣ ਮਤਲਬ ਮਨਜੀਤ ਹਸੈਣੀ ਤੇ ਉਹ ਲక్ష్ਮੀ ਦੇਵੀ ਜੋਗੀ ਹੁੰਦੀ ਸਾਸੀ ਉਹਦਾ ਤੇ ਅਸੀਂ ਨਾਂ ਨਹੀਂ ਲਿਖਾਇਦਾ ਉਹ ਮਤਲਬ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਕਬੂਲ ਕਰ ਲਿਆ ਵੀ ਅਸੀਂ ਜੀ ਬਿਮਾਰਿਆ ਨੂੰ ਗਲਾ ਘੋਟ ਕੇ ਪਰ ਜਿਹੜੇ ਮੇਨ ਰੋਪੀਆ ਨਾ ਜਿਹ ਚੰਦਨ ਉਹਦਾ ਪੱਕਾ ਨਾ ਦਿਲਜੀਤ ਸਹਣੀਆ ਉਹਦੀ ਘਰ ਦੀ ਨਾ ਪੁੰਨਮ ਉਹ ਹਜੇ ਵੀ ਭਰਾਰਾ ਜੀ ਮੇਨ ਤੇ ਕੋਈ ਲੜਾਈ ਝਗੜਾ ਤੇ ਉਹਦੇ ਨਾਲ ਹੀ ਸਾਰਾ ਉਹੀ ਮਾਰਦੇ ਕੁਰਦੇ ਨੂੰ ਪਹਿਲਾਂ ਵੀ ਸ਼ੁਰੂ ਤੋਂ ਵੀ ਤੇ ਉਹਨਾਂ ਨੇ ਹੀ ਕਤਲ ਕੀਤਾ ਜੀ ਤੇ ਪੁਲਿਸ ਵੀ ਮਤਲਬ ਕੋਈ ਉਹਦੇ ਤੇ ਐਕਸ਼ਨ ਨਹੀਂ ਕੋਈ ਲੈ ਰਹੀ ਉਹਨਾਂ ਬਚਾਉਣ ਦੇ ਹੱਕ ਜੀ ਮਤਲਬੀ ਤੁਸੀਂ ਐਸਐਸਪੀ ਨੂੰ ਕੀ ਕਰ ਮੈਂ ਕਾਇਆ ਆਏ ਸੀ ਆਈ ਐਸਐਸਪੀ ਨੂੰ ਆਇਆ ਵੀ ਉਹਨਾਂ ਨੂੰ ਜਿਹੜੇ ਮੇਨ ਰੋਪੀ ਉਹ ਤੇ ਹਜੇ ਵੀ ਬਾਹਰ ਆ ਗਿਆ ਬੇਡਰ ਮਤਲਬ ਘੁੰਮੇ ਕਰਦੇ ਆ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਮੋਕੇ ਤੇ ਉਹਨਾਂ ਨੇ ਕੋਈ ਫੋਟੋਆਂ ਲਈਆਂ ਨਾ ਕੋਈ ਮਤਲਬ ਫਿੰਗਰਪ੍ਰਿੰਟ ਲਏ ਆਹੀਂ ਮਤਲਬ ਕਹਿੰਦੇ ਰਹੇ ਪਰ ਉਹਨਾਂ ਨੇ ਕੋਈ ਮਤਲਬ ਸਹੀ ਕਾਰਵਾਈ ਨਹੀਂ ਕੀਤੀ ਜੀ ਉਹਦੀ ਫਿਸ਼ ਕਾ ਦੇਣ ਵਾਸਤੇ ਹਾਂ ਜੀ ਇਸ ਕਾ ਦੇਣ ਆਈਆਂ ਵੀ ਸਹੀ ਕਾਰਵਾਈ ਕਰੋ ਤੇ ਉਹਨਾਂ ਨੂੰ ਮਤਲਬ ਗ੍ਰਿਫਤਾਰ ਕਰੋ ਕਿਉਂਕਿ ਉਹ ਹੁਣ ਸਬੂਤ ਵੀ ਹੋ ਗਿਆ 2 ਮਹੀਨੇ ਹੋ ਗਿਆ ਦਸੰਬਰ ਮਹੀਨੇ ਤੋਂ ਲੈ ਕੇ ਹੁਣ ਫਿਰ ਵੀ ਮਹੀਨੇ 2 ਮਹੀਨੇ ਹੋ ਗਿਆ ਤੇ 2 ਮਹੀਨੇ ਤੱਕ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਉਹਦੇ ਕੋਲ ਜੀ ਜਿਹੜੇ ਬਿਆਨ ਦੇ ਰਹੇ ਨੇ ਇਹ ਕੌਣ ਨੇ ਇਹ ਸੋਰਾ ਸਾਹਿਬ ਆਈ ਹੁੰਦੀ ਜੀ ਕੁੜੀ ਹੱਢਦੀ ਹੈ ਜੀ 10000 ਹਾਂਜੀ ਦਾ ਧੋਈਏ ਇਹਨਾਂ ਨੇ ਇਹ ਕੀ ਕਹਿੰਦੇ ਨੇ ਇਹ ਕਹਿੰਦੇ ਜੀ ਮਤਲਬ ਵੀ ਮੈਂ ਘਰ ਹੀ ਮਤਲਬ ਘਰੋਂ ਬਾਹਰ ਗਿਆ ਤੇ ਉਹਨਾਂ ਨੇ ਪਲੈਨਿੰਗ ਦੇ ਅਧਾਰ ਤੇ ਉਹਨੂੰ ਤਹੀ ਕਿ ਮੰਗ ਕਰਦੇ ਆਈ ਮੰਗ ਕਰਦੇ ਜੀ ਜਿਹੜੇ ਜਿਨ੍ਹਾਂ ਨੇ ਕੂਨ ਕੀਤਾ ਉਹਨਾਂ ਨੂੰ ਮਤ ਗਿਫਤਾਰ ਕੀਤਾ ਜਾ ਜੀ